ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਕਿ ਨੇ ਸਭ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ-ਬਾਪ ਭੁੱਖੇ ਮਰ ਰਹੇ, ਮਾਂ-ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਰੱਖਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਥਪੇੜਾ ਮਾਰਦਾ, ਕਿਸੇ ਨੂੰ ਗਾਲਾਂ ਕੱਢਤੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਐਮਐਲਏ, ਸਾਨੂੰ ਬਲਕਾਰ ਸਿੰਘ ਏਜੰਟ ਸਨੌਰ ਤੋਂ, ਅਮੀਰ ਖਾਨ ਏਜੰਟ ਬਹਿਰੂ ਤੋਂ ਤੇ ਉਹਦਾ ਭਰਾ ਸਮੀਰ ਖਾਨ ਏਜੰਟ ਉਹ ਵੀ ਬਹਿਰੂ ਤੋਂ, ਤੇ ਬਲਕਾਰ ਸਿੰਘ ਦਾ ਭਰਾ ਮਨਦੀਪ ਸਿੰਘ ਏਜੰਟ ਉਹ ਸਨੌਰ ਤੋਂ। ਸਾਨੂੰ ਉੱਥੋਂ ਕਹਿ ਕੇ ਲਿਆਏ ਸੀਗੇ ਵੀ ਇਟਲੀ 'ਚ ਡੇਢ ਜਾਂ ਦੋ ਲੱਖ ਰੁਪਏ ਬਣਦਾ, ਜਿਸ ਦਿਨ ਸਾਡੇ ਕੋਲ ਵਾਅਦਾ ਕੀਤਾ। ਤੇ ਉਸ ਤੋਂ ਬਾਅਦ ਸਾਰੇ ਦੇ ਵੀਜ਼ੇ ਆ ਗਏ। ਵੀਜ਼ੇ ਆਏ ਤਾਂ ਕਿਸੇ ਤੋਂ ਪੰਦਰਾਂ ਲੱਖ, ਕਿਸੇ ਤੋਂ ਸੋਲਾਂ ਲੱਖ, ਕਿਸੇ ਤੋਂ ਸਤਾਰਾਂ ਲੱਖ, ਕਿਸੇ ਤੋਂ ਜ਼ਮੀਨ ਲਿਖਾ ਕੇ ਲਿਆਏ ਆ ਇਹ। ਤੇ ਜ਼ਮੀਨ ਏਦਾਂ ਲਿਖਾਈ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ। ਇਹ ਤਾਂ ਇੱਕ ਸਿਕਿਉਰਿਟੀ ਤੇ ਲਿਖਾ ਰਹੇ ਹਾਂ ਵੀ ਅਸੀਂ ਇੱਥੇ ਦੋ ਸਾਲ ਦੋ ਸਾਲ ਕਮਾ ਕੇ ਦੇ ਦਿਓ, ਤੁਹਾਡੀਆਂ ਜ਼ਮੀਨਾਂ ਵਾਪਸ ਕਰ ਦਿਆਂਗੇ ਅਸੀਂ। ਤੇ ਉਹਨਾਂ ਨੇ ਪਿੱਛੇ ਤੋਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਵੇਚਤੀਆਂ ਤੇ ਉਲਟਾ ਦੋ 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 ਚੈੱਕ, ਕਿਸੇ ਤੋਂ ਇੱਕ ਚੈੱਕ, ਕਿਸੇ ਤੋਂ ਦੋ ਚੈੱਕ, ਜਿਹੜੇ ਪੰਦਰਾਂ ਸੋਲਾਂ ਬੰਦੇ ਅਸੀਂ ਇੱਥੇ ਇਕੱਠੇ ਹੋਏ ਵੇ ਇੱਕ ਹੀ ਮਾਲਕ ਦੇ। ਤੇ ਉਰੇ ਆ ਕੇ ਜੋ ਵੀ ਸਾਡੀ ਆਮਦਨ ਸੀ, ਜੋ ਵੀ ਅਸੀਂ ਕਮਾਉਂਦੇ ਸੀਗੇ, ਗੋਰੇ ਦੇ ਬਰਾਬਰ ਖੜ ਜਾਂਦੇ ਸੀਗੇ। ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ ਤੇ ਸਮੀਰ ਖਾਨ ਏਜੰਟ, ਇਹਦਾ ਭਰਾ ਅਮੀਰ ਖਾਨ ਦਾ, ਜੋ ਵੀ ਉਹ ਸਾਨੂੰ ਪੈਸੇ ਦਿੰਦਾ ਸੀ ਗੋਰਾ, ਇਹ ਗੇਲ ਦੀ ਗੇਲ ਤੁਹਾਡੇ ਤੋਂ ਖੋਹ ਕੇ ਉੱਤੇ ਚਵਾਰੇ 'ਚ ਵੜ ਜਾਂਦੇ ਸੀਗੇ ਜੀ। ਸਾਨੂੰ ਹੋਰ ਤਾਂ ਹੋਰ ਅਸੀਂ ਰਾਸ਼ਨ ਵਾਸਤੇ ਵੀ ਜਦੋਂ ਮੰਗ ਕੇ ਲਿਆਂਦੇ ਸੀਗੇ, ਜਿਵੇਂ ਇੱਕ ਭਿਖਾਰੀ ਮੰਗ ਕੇ ਲਿਆਂਦਾ ਉਵੇਂ ਅਸੀਂ ਸੌ ਸੌ ਰੁਪਏ, ਸਾਨੂੰ ਸੌ ਸੌ ਰੁਪਏ, ਪੰਜਾਹ ਰੁਪਏ, ਕਿਸੇ ਨੂੰ ਤੀਹ ਰੁਪਏ, ਐਂ ਬੜੀ ਮੁਸ਼ਕਲ ਤੋਂ ਦਿੰਦੇ ਸੀਗੇ ਜਦੋਂ ਅਸੀਂ ਮੰਗਦੇ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਆਏ ਹਾਂ, ਸਾਡਾ ਸਵਾ ਕੁ ਮਹੀਨਾ ਲੱਗਿਆ। ਉਸ ਤੋਂ ਬਾਅਦ ਇੱਥੇ ਕੰਮ ਰਹੇਗਾ ਦੋ ਘੰਟੇ, ਤਿੰਨ ਘੰਟੇ। ਉਸ ਤੋਂ ਬਾਅਦ ਮੈਂ ਬੋਲਿਆ ਜੀ ਵੀ ਭਾਈ ਸਾਹਿਬ, ਤੂੰ ਤਾਂ ਕਹਿੰਦਾ ਸੀਗਾ ਗੋਰੇ ਕੋਲ ਡੇਢ ਦੋ ਲੱਖ ਰੁਪਏ ਬਣਦਾ, ਵੀ ਦਸ ਘੰਟਿਆਂ ਦਾ ਕੰਮ ਆ, ਇੱਥੇ ਦੋ ਤਿੰਨ ਘੰਟੇ ਕੰਮ ਰਹੇਗਾ, ਮੈਂ ਇੱਥੇ ਇਹਦੇ ਨਾਲ ਤਾਂ ਇੰਡੀਆ ਚੰਗਾ ਸੀਗਾ। ਤੇ ਮੈਨੂੰ ਇੱਕ ਸਾਈਡ 'ਚ ਬੁਲਾ ਕੇ ਲੈ ਗਏ ਸਮੀਰ, ਅਮੀਰ ਖਾਨ ਏਜੰਟ ਤੇ ਬਲਕਾਰ ਸਿੰਘ ਏਜੰਟ, ਸਾਈਡ 'ਚ ਬੁਲਾ ਕੇ ਲੈ ਗਏ। ਮੈਨੂੰ ਗਲਤ ਗਾਲਾਂ 'ਚ ਪੇਸ਼ ਆਏ ਇਹ, ਤੇ ਬਲਕਾਰ ਸਿੰਘ ਏਜੰਟ ਨੇ ਮੇਰੇ ਮੁੱਕਾ ਮਾਰਿਆ ਮੇਰੇ ਮੂੰਹ ਤੇ, ਤੇ ਅਮੀਰ ਖਾਨ ਵਿੱਚ ਆਇਆ।
ਉਹ ਵਿੱਚ ਆ ਕੇ ਛਡਾਇਆ ਤੇ ਅਮੀਰ ਖਾਨ ਬਾਅਦ ਚ ਮੇਰੇ ਅਮੀਰ ਖਾਨ ਨੇ ਵੀ ਮੇਰੇ ਢੂਹੀ ਦੇ ਪਿੱਛੇ ਫਟ ਕੇ ਇੱਕ ਘਸੁੰਨ ਛੱਡਿਆ ਜੀ। ਤੇ ਉਲਟਾ ਮੈਨੂੰ ਕਹਿੰਦੇ, ਜੇ ਘਰੇ ਕਿਸੇ ਨੂੰ ਦੱਸਿਆ, ਤੈਨੂੰ ਸਾਈਡ ਲਿਜਾ ਕੇ ਘਰੇ ਤੇਰੇ ਫੋਨ ਕਰ ਦਿਆਂਗੇ, ਭਾਈ ਜੀਤ ਸਿੰਘ ਨੂੰ ਅਟੈਕ ਹੋ ਗਿਆ, ਵੀ ਤੇਰੀ ਛੋਟੇ ਜਿਹੇ ਕੁੱਜੇ 'ਚ ਪਾ ਕੇ ਤੈਨੂੰ ਤੇਰੀ ਅਰਥੀਆਂ ਸੰਸਕਾਰ ਕਰਕੇ ਤੇਰਾ ਸਾਈਡ ਖੁੰਝੇ 'ਚ ਤੇਰੀ ਇੰਡੀਆ ਪਹੁੰਚਾ ਦਿਆਂਗੇ। ਸਾਰਿਆਂ ਗੱਲ ਜੀ ਬਹੁਤ ਨਜਾਇਜ਼ ਹੋ ਰਹੀ ਆ। ਕਿਸੇ ਨੂੰ ਇਹ ਗੱਲ ਤੋਂ ਬਿਨਾਂ ਨਹੀਂ ਬੋਲਦਾ ਸੀਗਾ ਜਿਹੜਾ ਬਲਕਾਰ ਸਿੰਘ ਆ ਤੇ ਅਮੀਰ ਖਾਨ ਆ, ਕਿਸੇ ਨੂੰ ਵੀ। ਜਿਹੜੇ ਵੀ ਅਸੀਂ ਬੰਦੇ ਸੀਗੇ ਸਨੌਰ ਤੋਂ ਆਏ ਵੀ ਆ, ਹੈ ਸਾਰੇ ਤੁਹਾਡੇ ਹਲਕੇ ਦੇ ਬੰਦੇ ਆ। ਦੋ ਬੰਦੇ ਆਸਰਪੁਰ ਤੋਂ ਆ, ਇੱਕ ਬੰਦਾ ਬਹਿਰੂ ਤੋਂ ਆ, ਇੱਕ ਬੰਦਾ ਸਲੇਮਪੁਰ ਜੱਟਾਂ ਤੋਂ ਆ ਤੇ ਇੱਕ ਬੰਦਾ ਉਧਰ ਆਪਣਾ ਹਰਿਆਣੇ ਚੋਂ ਲਿਆਏ ਆ ਬਰਾਰ, ਇੱਕ ਯੂਪੀ ਤੋਂ ਵਿਚਾਰਾ ਇਹਦੇ ਸਾਡੂ ਦਾ ਮੁੰਡਾ ਕੁਲਵਿੰਦਰ ਸਿੰਘ। ਸਾਡੇ ਗੱਲ ਤਾਂ ਜੀ ਉਹ ਕੰਮ ਹੋਇਆ ਵਾ ਵੀਰ ਜੀ ਵੀ ਇੱਕ ਅਸੀਂ ਇੱਥੇ ਸਾਨੂੰ ਪਤਾ ਗੌਰਮੈਂਟ ਰੋਟੀ ਦੇ ਰਹੀ ਹੈ, ਗੌਰਮੈਂਟ ਰੋਟੀ ਦੇ ਰਹੀ ਆ ਤੇ ਬੱਚੇ ਸਾਰੇ ਜਿਹੜੇ ਹੈਗੇ ਨੇ, ਸਾਰੇ ਦੇ ਬੱਚੇ ਭੁੱਖੇ ਮਰ ਰਹੇ ਨੇ, ਮਾਂ ਬਾਪ ਭੁੱਖੇ ਮਰ ਰਹੇ, ਮਾਂ ਬਾਪ ਬੱਚਿਆਂ ਨੂੰ ਦੇਖ ਰਹੇ ਵੀ ਸਾਡੇ ਕੋਲ ਬੱਚੇ ਪੈਸੇ ਭੇਜਣਗੇ। ਇਹਨਾਂ ਨੇ ਸਾਡਾ ਉਹ ਹਾਲ ਕਰ ਰੱਖਿਆ ਜੀ ਵੀ ਇਹਦੇ ਨਾਲ ਤਾਂ ਬੰਦਾ ਜ਼ਹਿਰ ਖਾ ਕੇ ਮਰ ਜੇ। ਕਿਸੇ ਤੇ ਥਪੇੜਾਂ ਮਾਰਦਾ, ਕਿਸੇ ਨੂੰ ਗਾਲਾਂ ਕੱਢਦੀਆਂ, ਉਰੇ ਆ ਕੇ ਗੁੰਮਰਾਹ ਕਰਦੇ ਨੇ ਵੀ ਜੇ ਕਿਸੇ ਨੇ ਇੰਡੀਆ ਦੱਸਿਆ, ਜਿਹੜੇ ਤੁਹਾਡੇ ਚੈੱਕਾਂ ਦੋ ਦੋ ਅਸੀਂ ਤੁਹਾਡੇ ਪਿੱਛੇ ਲਾ ਦਾਂਗੇ। ਪੰਜ ਪੰਜ ਸੌ ਤੋਂ ਸਾਡੇ ਕੋਲ ਸਟੈਂਪ ਲਿਖਾਏ ਹੋਏ ਨੇ ਇਸ ਬੰਦੇ ਲਈ। ਸਾਡੇ ਕੋਲ ਉਹ ਕੰਮ ਕਰ ਰਹੇ ਆ ਵੀ ਜਿਹੜਾ ਨਹੀਂ ਹੱਦ ਤੋਂ ਬਾਹਰ, ਇੱਕ ਦੁਸ਼ਮਣ ਵੀ ਨਹੀਂ ਕਰਦਾ।